ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਅਤੇ ਉਹਨਾਂ ਦੇ ਮਾੜੇ ਅਸਰਾਂ ਤੋਂ ਜਾਣੂ ਕਰਵਾਉਣ ਦੇ ਮਕਸਦ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪੁਲਿਸ ਹੁਸ਼ਿਆਰਪੁਰ ਵੱਲੋਂ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੌਰਾਨ ਜਿੱਥੇ ਵੱਖ-ਵੱਖ ਖੇਡਾਂ ਦੇ ਫਾਈਨਲ ਮੁਕਾਬਲੇ ਕਰਵਾਏ ਗਏ, ਉੱਥੇ ਹੀ ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਦੌਰਾਨ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ, ਵਿਧਾਇਕ ਕਰਮਵੀਰ ਸਿੰਘ ਘੁੰਮਣ ਅਤੇ ਵਿਧਾਇਕ ਡਾਕਟਰ ਰਵਜੋਤ ਸਿੰਘ ਹਾਜ਼ਰ ਹੋਏ। ਉਹਨਾਂ ਨਾਲ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਅਤੇ ਐਸਐਸਪੀ ਸੁਰਿੰਦਰ ਲਾਂਬਾ ਵੀ ਮੌਜੂਦ ਸਨ। ਇਸ ਮੌਕੇ ਜਿੱਥੇ ਆਏ ਹੋਏ ਮਹਿਮਾਨਾਂ ਨੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰ ਖੇਡਾਂ ਵੱਲ ਉਤਸ਼ਾਹਿਤ ਹੋਣ ਦੀ ਗੱਲ ਤੇ ਵੀ ਜ਼ੋਰ ਦਿੱਤਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੁਲਿਸ ਲਾਈਨ ਦੇ ਵਿੱਚ ਵੱਖ-ਵੱਖ ਗੇਮਾਂ ਦੇ ਵਿੱਚ ਜਿਹੜੇ ਆ ਮੈਚ ਕਰਵਾਏ ਜਾ ਰਹੇ ਆ। ਡੀਸੀ ਸਾਹਿਬ ਆ, ਐਸਐਸਪੀ ਸਾਹਿਬ ਔਰ ਵਿਸ਼ੇਸ਼ ਤੌਰ ਤੇ ਮੇਰੇ ਸਾਥੀ ਵਿਧਾਨ ਸਭਾ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਵੀਰ, ਜਿਨ੍ਹਾਂ ਦੀ ਕਿ ਲੋਕ ਇਮਾਨਦਾਰੀ ਵਿੱਚ ਬਹੁਤ ਵੱਡੀ ਮਿਸਾਲ ਦਿੰਦੇ ਆ, ਕਰਮਵੀਰ ਘੁੰਮਣ ਸਾਹਿਬ ਵਿਸ਼ੇਸ਼ ਤੌਰ ਤੇ ਹਾਜ਼ਰ ਹੈ। ਇਹ ਹਲਕਾ ਲੈਵਲ ਤੋਂ ਸ਼ੁਰੂ ਹੋਈਆਂ 24 ਦੇ ਲਗਭਗ ਟੀਮਾਂ ਜਿਹੜੀਆਂ ਨੇ ਪੂਰੇ ਜ਼ਿਲ੍ਹੇ ਤੋਂ ਜਿਹਨਾਂ ਦੇ ਵਿੱਚ ਪਾਰਟਿਸਿਪੇਟ ਕੀਤਾ। ਇੱਕ ਬਹੁਤ ਵੱਡਾ ਸੁਨੇਹਾ ਹੈ, ਨਸ਼ਿਆਂ ਨੂੰ ਨਾ ਤੇ ਖੇਡਾਂ ਨੂੰ ਹਾਂ। ਮੈਂ ਸਮਝਦਾ ਕਿ ਇਹਦੇ ਵਿੱਚ ਬੱਚਿਆਂ ਲਈ ਸੁਨੇਹਾ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਕਿ ਅਸੀਂ ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਹੈ ਔਰ ਆਪਣੇ ਮਾਂ-ਬਾਪ ਦਾ, ਆਪਣੇ ਇਲਾਕੇ ਦਾ, ਆਪਣੇ ਪੰਜਾਬ ਦਾ ਨਾਮ ਜਿਹੜਾ ਆ ਦੁਨੀਆ ਭਰ ਦੇ ਵਿੱਚ ਰੌਸ਼ਨ ਕਰਨਾ ਹੈ। ਹੁਸ਼ਿਆਰਪੁਰ ਜਿੱਥੇ ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਹਿਰ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚ ਮੰਨਿਆ ਜਾਂਦਾ, ਉੱਥੇ ਹੀ ਸਾਡਾ ਗੜ੍ਹਸ਼ੰਕਰ ਹਲਕਾ ਮਾਲਪੁਰ ਔਰ ਹੁਸ਼ਿਆਰਪੁਰ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਆ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਓਲੰਪੀਅਨ, ਏਸ਼ੀਅਨ ਵੱਡੇ ਖਿਡਾਰੀ ਹੋਏ ਆ। ਔਰ ਸਮਾਂ ਦੂਰ ਨਹੀਂ, ਮੈਂ ਸਮਝਦਾ ਕਿ ਜਿਸ ਤਹਿ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਕੰਮ ਕਰ ਰਹੀ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ, ਹੁਣ ਏਸ਼ੀਅਨ ਗੇਮਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਬਹੁਤ ਵੱਡਾ ਜਿਹੜਾ ਫਤਵਾ ਹੈ ਪੰਜਾਬ ਦੇ ਸਾਡੇ ਖਿਡਾਰੀਆਂ ਨੂੰ ਮਿਲਿਆ। ਉਹਦੇ ਵਿੱਚ ਮੈਂ ਸਮਝਦਾ ਕਿ ਜਿੱਥੇ ਖਿਡਾਰੀਆਂ ਨੂੰ ਇਨਾਮ ਤਾਂ ਦਿੱਤੇ ਹੀ ਹੈ, ਪਰ ਉਹਨਾਂ ਨੂੰ ਤਿਆਰੀ ਕਰਨ ਦੇ ਲਈ ਵੀ ਸਪੈਸ਼ਲ ਤੌਰ ਤੇ ਸਰਕਾਰ ਨੇ ਪਹਿਲਾਂ ਜਿਹੜੇ ਫੰਡ ਰਿਲੀਜ਼ ਕੀਤੇ, ਉਹਦੇ ਨਾਲ ਮੈਂ ਸਮਝਦਾ ਕਿ ਉਹਨਾਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਹੋਈਆਂ। ਅੱਜ ਇਹ ਬਹੁਤ ਵੱਡਾ ਉਪਰਾਲਾ, ਇਹਦੇ ਨਾਲ ਨਸ਼ਿਆਂ ਨੂੰ ਬਿਲਕੁਲ ਠੱਲ੍ਹ ਪਊਗੀ। ਔਰ ਸਾਡੇ ਇਲਾਕਿਆਂ ਦੇ ਵਿੱਚ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ 100% ਭਾਵੇਂ ਨਹੀਂ, ਪਰ ਬਹੁਤ ਵੱਡੀ ਠੱਲ੍ਹ ਪਈ ਹੈ। ਅੱਜ ਉਹਨਾਂ ਬੱਚੇ ਬੱਚੀਆਂ ਨੂੰ ਮੇਰਾ ਸੁਨੇਹਾ ਹੈ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਬਿਲਕੁਲ ਨਸ਼ਾ ਰਹਿਤ ਕਰਾਵਾਂਗੇ, ਉਹਨਾਂ ਨੂੰ ਡੀਟੌਕਸ ਕਰਾਵਾਂਗੇ, ਉਹਨਾਂ ਦਾ ਰੀਹੈਬ ਕਰਾਵਾਂਗੇ।
ਉਧਰ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਤੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਨੇ ਕਿਹਾ ਕਿ ਇਸ ਟੂਰਨਾਮੈਂਟ ਦੌਰਾਨ 100 ਦੇ ਕਰੀਬ ਟੀਮਾਂ ਨੇ ਹਿੱਸਾ ਲਿਆ ਤੇ ਜੇਤੂ ਟੀਮਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਹੈ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ।
ਜੀ, ਪੰਜਾਬ ਪੁਲਿਸ ਵੱਲੋਂ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਾਂ ਦੇ ਅਨੁਸਾਰ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਪੈਸ਼ਲ ਡੀਜੀਪੀ ਐਸਟੀਐਫ ਦੀ ਗਾਈਡਲਾਈਨਸ ਤੇ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਇੱਕ ਸਟੇਟ ਵਾਈਡ ਜਿਹੜਾ ਕੈਂਪੇਨ ਚਲਾਇਆ ਜਾ ਰਿਹਾ ਹੈਗਾ, ਉਹਦੇ ਦੂਜੇ ਫੇਜ਼ 'ਚ, ਪਹਿਲੇ ਫੇਜ਼ 'ਚ ਅਸੀਂ ਇੱਕ ਮੈਰਾਥਨਸ ਕਰਾਈ ਸੀਗੀ ਸਬ ਡਿਵੀਜ਼ਨ ਲੈਵਲਸ ਤੇ ਤੇ ਫਿਰ ਡਿਸਟ੍ਰਿਕਟ ਲੈਵਲ ਤੇ। ਤੇ ਹੁਣ ਦੂਜੇ ਫੇਜ਼ ਦੇ ਤਹਿਤ ਜਿਹੜਾ ਹੈਗਾ ਉਹ ਅਸੀਂ ਸਪੋਰਟਸ ਮੀਟਸ ਕਰਾਈਆਂ ਹੈਗੀਆਂ ਪੂਰੇ ਜ਼ਿਲ੍ਹੇ 'ਚ, ਜਿਹਦੇ ਵਿੱਚ ਪੁਲਿਸ ਸਟੇਸ਼ਨ ਲੈਵਲ ਤੇ ਪਹਿਲਾਂ ਗੇਮਾਂ ਕਰਾਈ ਗਈਆਂ ਚਾਰ ਗੇਮਸ ਦੀ, ਜਿਹਦੇ ਵਿੱਚ ਫੁੱਟਬਾਲ, ਕਬੱਡੀ, ਬਾਸਕਟਬਾਲ ਤੇ ਵਾਲੀਬਾਲ ਗੇਮ ਇਨਕਲੂਡ ਕੀਤੇ ਗਏ ਤੇ ਪੁਲਿਸ ਸਟੇਸ਼ਨ ਲੈਵਲ ਦੀ ਪਿੰਡਾਂ ਦੀ ਟੀਮਾਂ ਜਿਹੜੇ ਹੈਗੇ ਉਹਨਾਂ ਨੇ ਪਾਰਟਿਸਿਪੇਟ ਕੀਤਾ। ਉਹਨਾਂ ਦੇ ਜਿਹੜੇ ਜੇਤੂ ਟੀਮਾਂ ਸੀਗੀਆਂ, ਉਹਨਾਂ ਦਾ ਸਬ ਡਿਵੀਜ਼ਨ ਲੈਵਲ ਤੇ ਫਿਰ ਮੈਚਸ ਕਰਾਏ ਗਏ ਤੇ ਸਬ ਡਿਵੀਜ਼ਨ ਲੈਵਲ ਦੇ ਜਿਹੜੇ ਜੇਤੂ ਟੀਮਾਂ ਸੀਗੀਆਂ, ਉਹਨਾਂ ਦੇ ਜਿਹੜੇ ਮੈਚਸ ਹੈਗੇ, ਕੱਲ ਅਸੀਂ ਇੱਥੇ ਇਨੋਗ੍ਰੇਸ਼ਨ ਕਰਾਇਆ, ਜਿਹੜਾ 24 ਟੀਮਾਂ ਸਬ ਡਿਵੀਜ਼ਨ ਲੈਵਲਸ ਤੋਂ ਜਿਹੜੇ ਜਿੱਤ ਕੇ ਇੱਥੇ ਆਈ ਹੈਗੀ ਆਪਣੇ ਕੋਲੇ, ਉਹ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਅਸੀਂ 24 ਟੀਮਾਂ ਦਾ ਜ਼ਿਲ੍ਹਾ ਲੈਵਲ ਦਾ ਇਨੋਗ੍ਰੇਸ਼ਨ ਕੱਲ ਸਪੋਰਟਸ ਮੀਟ ਦਾ ਮਾਨਯੋਗ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਤੇ ਡੀਸੀ ਸਾਹਿਬ ਦੀ ਅਗਵਾਈ ਹੇਠ ਅਸੀਂ ਕੱਲ ਇਨੋਗ੍ਰੇਸ਼ਨ ਕੀਤਾ। ਤੇ ਅੱਜ ਸਾਡੇ ਵਿੱਚ ਮਾਨਯੋਗ ਡਿਪਟੀ ਸਪੀਕਰ ਸਾਹਿਬ ਰੋੜੀ ਸਾਹਿਬ ਤੇ ਨਾਲ ਐਮਐਲਏ ਸਾਹਿਬ ਦਸੂਹਾ ਸਾਡੇ ਵਿੱਚ ਹੈਗੇ, ਨਾਲ ਡੀਸੀ ਸਾਹਿਬ ਹੈਗੇ। ਜਿਹੜੇ ਜੇਤੂ ਟੀਮਾਂ ਹੈਗੀਆਂ 24 ਟੀਮਾਂ ਵਿੱਚੋਂ, ਉਹਨਾਂ ਨੂੰ ਪਹਿਲਾ, ਦੂਜਾ, ਤੀਜਾ, ਤਿੰਨੋਂ ਸਥਾਨਾਂ ਦੇ ਜਿਹੜੇ ਹੈਗੇ ਇਨਾਮ ਅੱਜ ਵੰਡ ਕੀਤੇ ਜਾਣਗੇ। ਤੇ ਉਸ ਤੋਂ ਇਲਾਵਾ ਜਿਹੜੇ ਪਾਰਟਿਸਿਪੇਟਿੰਗ ਟੀਮਾਂ ਹੈਗੀਆਂ, ਉਹਨਾਂ ਨੂੰ ਵੀ, ਸਾਰੀ ਟੀਮਾਂ ਨੂੰ, ਬਾਸਕਟਬਾਲ ਵਾਲੀ ਟੀਮ ਨੂੰ ਬਾਸਕਟਬਾਲ ਜਿਹੜਾ ਹੈਗਾ ਉਹ ਪੁਲਿਸ ਡਿਪਾਰਟਮੈਂਟ ਵੱਲੋਂ ਗਿਫਟ ਕੀਤਾ ਜਾ ਰਿਹਾ ਹੈਗਾ, ਵਾਲੀਬਾਲ ਵਾਲੇ ਨੂੰ ਵਾਲੀਬਾਲ ਤੇ ਨੈਟ ਨਾਲ ਗਿਫਟ ਕੀਤਾ ਜਾ ਰਿਹਾ ਹੈਗਾ। ਇਸੇ ਤਰੀਕੇ ਨਾਲ ਫੁੱਟਬਾਲ ਵਾਲਿਆਂ ਨੂੰ ਫੁੱਟਬਾਲ, ਪਾਰਟਿਸਿਪੇਸ਼ਨ ਕਰਨ ਵਾਲਿਆਂ ਨੂੰ, ਜਿਨ੍ਹਾਂ ਨੂੰ ਕੋਈ ਸਥਾਨ ਨਹੀਂ ਮਿਲ ਸਕਿਆ ਉਹਨਾਂ ਟੀਮਾਂ ਨੂੰ ਵੀ। ਉਹਨਾਂ ਦੇ ਨਾਲ ਨਾਲ ਜਿਹੜਾ ਹੈਗਾ ਜਿਹੜੇ ਵੀ ਪਲੇਅਰਸ ਨੇ ਪਾਰਟਿਸਿਪੇਟ ਕੀਤਾ ਹੈਗਾ, ਉਹਨਾਂ ਸਾਰਿਆਂ ਨੂੰ ਪਾਰਟਿਸਿਪੇਸ਼ਨ ਸਰਟੀਫਿਕੇਟ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਜ਼ਿਲ੍ਹਾ ਪੁਲਿਸ ਵੱਲੋਂ ਇਸ਼ੂ ਕੀਤੇ ਜਾਣਗੇ।